ਆਪਾਂ ਕਹਿੰਦੇ ਆਪਣੇ ਦਿਲ ਦੀ ਗੱਲ ਦੱਸ।
ਹਾਂਜੀ ਹਾਂਜੀ।
ਉਹਦੀ ਦਿਲ ਦੀ ਗੱਲ ਆ, ਉਹੀ ਅੰਤਰਾਤਮਾ ਦੀ ਆਵਾਜ਼ ਹੈ। ਕਿ ਤੇਰੇ ਦਿਲ 'ਚ ਦੱਸ ਕੀ ਹੈ? ਉਹਦਾ ਦਿਲ 'ਚ ਉਹ ਲੁਕੋਇਆ ਹੋਇਆ, ਉਹੀ ਅੰਤਰਾਤਮਾ ਦੀ ਆਵਾਜ਼ ਹੈ, ਉਹ ਸੱਚ ਹੈ। ਉਹਨੂੰ ਪ੍ਰਗਟ ਨਹੀਂ ਕਈ ਵਾਰ ਕਰਦੇ। ਕਿਉਂ ਨਹੀਂ ਕਰਦੇ? ਉਹਦੇ 'ਚ ਸਾਨੂੰ ਕਈ ਵਾਰ ਕੋਈ ਨੁਕਸਾਨ ਹੈ, ਜਾਂ ਦੂਏ ਨੂੰ ਅਸੀਂ ਉਹ ਗੱਲ ਕਹੀਏ ਗੁੱਸਾ ਨਾ ਕਰ ਜਵੇ।
ਹੂੰ, ਬਿਲਕੁਲ ਜੀ।
ਉਹਦੇ ਮੂੰਹ ਤੇ ਕਹਿ ਤਾ, ਉਹਨੂੰ ਗੁੱਸਾ ਕਰ ਜੂਗਾ।
ਹੂੰ।
ਹੁਣ ਜਿਹੜੇ Gurbani ਗੱਲ ਕਹਿੰਦੀ ਹੈ, ਉਹਦਾ ਲੋਕ ਗੁੱਸਾ ਕਰਦੇ ਨੇ। ਸੱਚ ਕੌੜਾ ਕਿਉਂ ਹੈ? ਸੱਚ ਅਸੀਂ ਜਾਣਦੇ ਹੁੰਦੇ, ਅਸੀਂ ਤਾਂ ਕਹਿੰਦੇ ਨਹੀਂ, ਲੁਕੋ ਲੈਂਦੇ ਹਾਂ। ਕਿਉਂ ਅਗਲਾ ਗੁੱਸਾ ਕਰ ਜੂ?
ਹੂੰ।
ਪਰ Guru ਜੇ ਸੱਚ ਲੁਕੋਈਏ ਅਸੀਂ, ਫਿਰ ਸਚਿਆਰਾ ਬਣਾਈਏ ਕਿਵੇਂ? ਫਿਰ ਸਚਿਆਰਾ ਬਣੇ ਕਿਵੇਂ? ਹੁਣ ਇੱਕ ਟੀਚਰ ਹੈ, ਉਹ ਜੇ ਉਹਨੂੰ ਸਹੀ ਗੱਲ ਨਾ ਦੱਸੇ ਤਾਂ ਟੀਚਰ ਫਿਰ ਟੀਚਰ ਨਹੀਂ, ਬੇਈਮਾਨ ਆ। ਸੰਤ ਹੈ, ਉਹ ਸੱਚ ਨਹੀਂ ਦੱਸਦਾ, ਫਿਰ ਉਹ ਤਾਂ ਬੇਈਮਾਨ ਹੈ, ਤੇ ਧੋਖਾ ਕਰਦਾ। ਉਹ ਕਹਿੰਦਾ ਜੇ ਮੈਂ ਸੱਚ ਇਹਨੂੰ ਕਹਾਂ, ਇਹਨੇ ਮੇਰੇ ਕੋਲ ਰਹਿਣਾ ਨਹੀਂ, ਸੱਚ ਇਹਨੂੰ ਚੰਗਾ ਨਹੀਂ ਲੱਗਣਾ, ਮੇਰਾ ਗਾਹਕ ਜਾਊਗਾ। ਹੁਣ ਆਪਣੇ ਅੰਦਰਲਾ Guru ਗਿਆਨ ਹੈ, ਉਹ ਰੋਕਦਾ ਹੈ, ਇਹਨੂੰ ਦੱਸਦਾ ਨਹੀਂ। ਕਿਉਂ? ਕਿਉਂਕਿ ਮੇਰਾ ਲਾਲਚ ਪੂਰਾ ਨਹੀਂ ਹੋਣਾ। ਫਿਰ ਉਹ ਢਿੱਡੀਆਂ ਵਾਲਾ ਨਹੀਂ ਕਹਿੰਦਾ, ਜੇ ਮੈਂ ਸੱਚ ਬੋਲਣ ਲੱਗਿਆ ਜਿਹੜੇ ਥੋੜ੍ਹੇ ਜਿਹੇ ਉਹਨਾਂ ਵੀ ਚਲੇ ਜਾਣਗੇ, ਤੇ ਫਿਰ ਤੇਰਾ ਆਪਣਾ ਲਾਲਚ ਹੋਇਆ ਨਾ।
ਹੂੰ।
ਤੂੰ ਭੀੜ ਇਕੱਠੀ ਕਰਕੇ ਲੈਣਾ ਕੀ ਹੈ?
ਹੂੰ।
ਤੂੰ ਆਪ ਬੁਰਾ ਬਣਦਾ ਹੈ। ਹੁਣ ਲੋਕ ਥੂ ਥੂ ਕਰਦੇ ਨੇ ਸਾਰੇ, ਕਿੱਥੇ ਕਿੱਡੇ ਚੜਾਈ ਸੀ, ਹੁਣ ਕਿੱਥੇ ਗਿਆ? ਆਪਣੇ ਸਵਾਰਥ ਵਾਸਤੇ ਲੋਕਾਂ ਦਾ ਜੀਵਨ ਖਰਾਬ ਕੀਤਾ। ਤੇ ਹੀ ਕੁਝ ਹੋ ਰਿਹਾ। ਜਿਨ੍ਹਾਂ ਨੇ ਕੀਤਾ ਨਹੀਂ, ਉਹਨਾਂ ਦੇ ਫਿਰ ਝੂਠੇ ਬਾਅਦ ਪੈ ਗਏ, ਝੂਠੇ Guru ਸਾਰੇ ਇਕੱਠੇ ਹੋ ਗਏ। ਮੁਸਲਮਾਨ ਵੀ, ਪਹਿਲਾਂ ਮੁਸਲਮਾਨ ਆਏ ਹਿੰਦੂਆਂ ਨੂੰ ਖਤਮ ਕਰਨ ਵਾਸਤੇ, ਜਦ ਦੇਖਿਆ ਵੀ Sikhi ਨੇ ਦੋਏ ਖਤਮ ਕਰਤੇ, ਫਿਰ ਦੋਏ ਝੂਠੇ ਰਲ ਕੇ Anandpur Sahib ਘੇਰ ਲਿਆ, ਉਹ ਇਕੱਠੇ ਹੋ ਗਏ। ਪਰ ਸੱਚਿਆਰੇ ਝੂਠ ਨਾਲ ਨਹੀਂ ਇਕੱਠੇ ਹੋ ਸਕਦੇ ਕਦੇ ਵੀ।
ਸਾਡਾ ਕਦੇ ਝੂਠ ਨਾਲ ਕੰਪਰੋਮਾਈਜ਼ ਨਹੀਂ ਹੋਇਆ। ਮੇਰਾ ਅਕਾਲੀਆਂ ਨਾਲ ਕੰਪਰੋਮਾਈਜ਼ ਨਹੀਂ ਹੋ ਸਕਦਾ। ਅਕਾਲੀਆਂ ਦੇ 20 ਧੜੇ ਨੇ, ਕਿਸੇ ਧੜੇ ਨਾਲ ਵੀ ਨਹੀਂ ਹੋ ਸਕਦਾ ਕੰਪਰੋਮਾਈਜ਼। ਮੈਂ ਕਿਉਂ ਕਰਾਂ? ਮੈਨੂੰ ਕੀ ਲੋੜ ਪਈ ਹੈ? ਮੇਰੇ ਤੋਂ ਸਾਰੇ ਭੈ ਖਾਂਦੇ ਨੇ, ਮੈਨੂੰ ਕਿਸੇ ਦੀ ਵੀ ਭੈ ਨਹੀਂ, ਕਿਉਂਕਿ Guru ਨਾਲ ਖੜਾ ਮੈਂ। ਜਿਹੜਾ Guru ਨਾਲ ਖੜਨਾ ਹੈ, ਉਹ ਸਾਰਿਆਂ ਤੋਂ ਇਕੱਲਾ ਹੋ ਕੇ ਖੜ ਸਕਦਾ। ਤੁਸੀਂ ਇਹ ਨਾ ਜਦ ਤੁਮ ਸੰਗ ਜੋੜੀਆ ਅਵਰ ਸੰਗ ਤੋੜਨੀ ਪਊਗੀ। ਤੋੜ ਕੇ ਤਾਂ ਦੇਖੋ, ਤੋੜ ਕੇ ਦੇਖੋ, ਫਿਰ Guru ਨਾਲ ਫਿਰ ਹੈ ਜਾਂ ਤੂੰ ਮੇਰੇ ਵੱਲ ਹੈ ਹਾਂ, ਫਿਰ ਪਸੰਦ ਕੀ ਕਿਹੜੀ ਗੱਲ ਦੀ ਹੈ?
ਤਾਂ ਕਿਆ ਮੁਛੰਦਾ।
ਗੱਲ ਕਹਿਣੀ ਔਖੀ ਹੈ, ਸੌਖੀ ਹੈ,
ਮੰਨਣੀ ਔਖੀ ਹੈ, ਕਮਾਉਣੀ।
ਕਮਾਉਣੀ ਔਖੀ ਹੈ। ਜੇ ਕਮਾਉਂਦਾ ਫਿਰ ਨਜ਼ਾਰਾ ਵੀ ਆਉਂਦਾ, ਫਿਰ ਪਲਟ ਵੀ ਦਿੰਦਾ। ਪਲਟੇਗਾ ਨਾ, ਕਿੱਡੀ ਬੜੀ ਟੈਰੀਟਰੀ ਅਕਾਲ ਤਖਤ ਦੀਆਂ ਜੜ੍ਹਾਂ ਪੱਟ ਕੇ ਬਾਹਰ ਮਾਰੀਆਂ, ਮਾਰੀਆਂ ਨਾ ਮਾਰੀਆਂ। ਇਹ ਹੈ ਸੱਚ ਦੀ ਸ਼ਕਤੀ। ਕੋਈ ਸੋਚਦਾ ਸੀ ਵੀ ਇਹ ਅਕਾਲੀ ਦਲ ਇਦਾਂ ਪੱਟ ਕੇ ਬਾਹਰ ਮਾਰਿਆ ਜਾਊਗਾ? ਫਿਲੋਸਫੀ ਕਰ ਦੇਖੋ, ਉਹ ਬੇਈਮਾਨੀ ਛੱਡੋ, ਉਹਨਾਂ ਨੇ ਮੰਨ ਲਿਆ ਵੀ ਅਸੀਂ ਜੋ ਕੁਝ ਕੀਤਾ ਇਹ ਗਲਤ ਪ੍ਰਚਾਰ ਕੀਤਾ। ਛੋਟੀ ਗੱਲ ਨਹੀਂ। ਅੱਜ ਤੱਕ ਕਿਸੇ ਵੀ ਸੰਸਥਾ ਨੇ ਕਦੇ ਨਹੀਂ ਮੰਨਿਆ ਜੋ ਅਸੀਂ ਪ੍ਰਚਾਰ ਕੀਤਾ ਗਲਤ ਕੀਤਾ। ਸ਼ੀਆ ਸੁੰਨੀ ਬਣ ਗਏ, ਆਪਣਾ ਕਰੀ ਜਾਂਦੇ, ਆਪਣਾ ਕਰੀ ਜਾਂਦੇ। ਬਾਹਮਣਾਂ ਨੇ ਨਹੀਂ ਮੰਨਿਆ Guru ਕੋਲ ਵੀ ਅਸੀਂ ਆਪਣਾ ਪ੍ਰਚਾਰ ਗਲਤ ਕੀਤਾ। ਜੋਗੀਆਂ ਨੇ ਨਹੀਂ ਮੰਨਿਆ ਵੀ ਸਾਡਾ ਪ੍ਰਚਾਰ ਗਲਤ ਹੈ। ਸਵਾਲ ਜਵਾਬ ਕੀਤਾ ਸਿੱਧ ਗੋਸ਼ਟ ਵਿੱਚ, ਪਰ Guru Nanak ਦੇ ਮੁੰਡੇ ਨੂੰ ਜੋਗੀ ਬਣਾ ਲਿਆ ਕੰਨ ਪੜਾ ਕੇ। ਜਿੱਤਿਆ ਕੌਣ? Guru Nanak? ਨਹੀਂ, Guru Nanak ਦਾ ਜਿੱਤਿਆ ਇਕੱਲਾ, ਪਰ ਘਰਦਿਆਂ ਨੇ Guru Nanak ਦੀ ਪਿੱਠ ਲੁਹਾਤੀ, ਉਹਦੇ ਮੁੰਡੇ ਨੂੰ ਜੋਗੀ ਬਣਾਤਾ। ਕੋਈ ਜੋਗੀਆਂ ਦਾ ਬੰਦਾ ਵੀ ਬਣਿਆ ਸਿੱਖ? ਮੰਨਿਆ Gurmat?
ਨਹੀਂ।
ਫਿਰ ਜਿੱਤਿਆ ਕੌਣ? ਜਿੱਤਿਆ ਕੌਣ? ਜਿਹੜਾ ਬਣਿਆ ਉਹ ਤਾਂ ਚੱਲ ਛੱਡੋ, ਉਹ ਤਾਂ ਮੂਰਤੀ ਪੂਜਾ ਕਰਦਾ ਸੀ, ਚੰਡੀ ਦੀ ਪੂਜਾ ਕਰਦਾ ਸੀ, ਭਗਵਤੀ ਦਾ ਪੁਜਾਰੀ ਸੀ, ਜੋਗੀ ਤਾਂ ਹੈ ਨਹੀਂ ਸੀ ਲੈਣਾ। ਉਹ ਬਣਿਆ ਜਿਹੜਾ, ਉਹ ਪਹਿਲਾਂ ਹੀ ਸੀ ਅੰਦਰੋਂ ਟੋਲਦਾ ਫਿਰਦਾ, ਜੋਗੀਆਂ ਵਿੱਚ ਨਹੀਂ ਸੀ, ਜਟਾਂ ਨਹੀਂ ਸੀ ਉਹਦੇ ਰੱਖੀ। ਉਹ ਤਾਂ ਇੱਕ ਕਿਸਮ ਦਾ ਸਧਾਰਨ ਆਦਮੀ ਸੀ, ਸਧਾਰਨ ਸੀ ਤਾਂ ਹੀ ਦੰਗਲ ਅਖਾੜੇ ਲਵਾਏ। ਸੰਤਾਂ ਦਾ ਕੰਮ ਹੈ ਅਖਾੜੇ ਲਾਉਣੇ। ਤੇ ਪਹਿਲਵਾਨੀ ਆਪ ਵੀ ਕਰਦਾ ਸੀ, ਪਹਿਲਵਾਨੀ ਨਾਲ ਉਹਦਾ ਪ੍ਰੇਮ ਸੀ ਪਹਿਲਾਂ ਤੇ ਵੀ। ਆਦਮੀ ਵਧੀਆ ਸੀ, ਉੱਥੇ ਦੇਵੀ ਦੇ ਜਾਂਦਾ ਸੀ, ਇਮਾਨਦਾਰ ਸੀ।
ਜੰਮਦਾ ਹੀ ਇਮਾਨਦਾਰ ਸੀ, ਕਿਸੇ ਦਾ ਚੇਲਾ ਚੂਲਾ ਨਹੀਂ ਸੀ ਉਹ। ਉਹਦੇ ਚੇਲੇ ਜ਼ਰੂਰ ਤੇ ਪਿੰਡ ਦੇ, ਜ਼ਿਆਦਾ ਦੂਰ ਤੱਕ ਨਹੀਂ ਸੀ ਕੋਈ, ਅੰਦਰ ਭੁੱਖ ਸੀ। ਅਜੇ Guru ਅਮਰਦਾਸ ਦੀ ਹੋਰ ਗੱਲ ਸੀ, ਉੱਥੇ ਉਹਦੇ ਸੰਤਾਂ ਦੇ ਵਿੱਚ ਕਾਫੀ ਸੰਤਾਂ ਵਿੱਚ ਸੀ ਉਹਦੇ। Guru ਅੰਗਦ ਦੀ ਤਾਂ ਪਿੰਡ ਦੀ ਉਹ ਸੀ, ਆਲੇ ਦੁਆਲੇ ਦੀ ਨੇੜੇ ਤੇੜੇ ਦੀ ਥੋੜ੍ਹੀ ਜਿਹੀ ਸੰਗਤ, ਉਹ ਚਲੀ ਜਾਂਦੀ ਸੀ ਉੱਥੇ। ਪਰ ਉਹਨੂੰ ਉੱਥੇ ਸਮਝ ਆ ਗਈ, Guru Nanak ਨੂੰ ਮਿਲਣ ਗਏ ਵੀ ਭਾਈ ਉਹ ਤਾਂ ਤੇਰੇ।